ਮੋਗਾ ਰੀਗਲ ਸਿਨੇਮਾ ਗੋਲੀ ਕਾਂਡ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਪੰਜਾਬ ਸਟੂਡੈਂਟ ਵੱਲੋਂ ਮੋਗਾ ਦੇ ਰੀਗਲ ਸਿਨੇਮਾ ਵਿਖੇ ਸ਼ਰਧਾਂਜਲੀ ਸਮਾਗਮ ਕਰਵਾਇਆ ਗਿਆ, ਜਿਸ ਦੌਰਾਨ ਪੰਜਾਬ ਸਟੂਡੈਂਟ ਯੂਨੀਅਨ ਅਤੇ ਵੱਖ-ਵੱਖ ਕਿਸਾਨ ਅਤੇ ਅਧਿਆਪਕ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਵੱਖ-ਵੱਖ ਆਗੂਆਂ ਨੇ ਇਸ ਸਮਾਗਮ ਨੂੰ ਸੰਬੋਧਨ ਕੀਤਾ।
ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਜਾਬ ਸਟੂਡੈਂਟਸ ਯੂਨੀਅਨ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਪੰਜਾਬ ਸਟੂਡੈਂਟਸ ਯੂਨੀਅਨ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਰੀਗਲ ਸਿਨੇਮਾ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਰੀਗਲ ਸਿਨੇਮਾ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ!
ਸ਼ਹੀਦੋ, ਤੁਹਾਡਾ ਕਰਜ਼ ਹੈ, ਲਾਹੁਣਾ ਸਾਡਾ ਫਰਜ਼ ਹੈ। ਸ਼ਹੀਦੋ, ਤੁਹਾਡਾ ਕਰਜ਼ ਹੈ, ਲਾਹੁਣਾ ਸਾਡਾ ਫਰਜ਼ ਹੈ। ਰੀਗਲ ਸਿਨੇਮਾ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਅਕਤੂਬਰ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਅਕਤੂਬਰ ਮਹੀਨੇ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਰੀਗਲ ਸਿਨੇਮਾ ਦੇ ਸ਼ਹੀਦ ਅਮਰ ਰਹਿਣ! ਅਮਰ ਰਹਿਣ, ਅਮਰ ਰਹਿਣ! ਰੀਗਲ ਸਿਨੇਮਾ ਦੇ ਸ਼ਹੀਦ ਅਮਰ ਰਹਿਣ! ਅਮਰ ਰਹਿਣ, ਅਮਰ ਰਹਿਣ! ਪੰਜਾਬ ਸਟੂਡੈਂਟ ਯੂਨੀਅਨ ਜਿੰਦਾਬਾਦ!
ਰੀਗਲ ਸਿਨੇਮਾ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਰੀਗਲ ਸਿਨੇਮਾ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਰੀਗਲ ਸਿਨੇਮਾ ਦੇ ਸ਼ਹੀਦ ਅਮਰ ਰਹਿਣ! ਅਮਰ ਰਹਿਣ, ਅਮਰ ਰਹਿਣ! ਰੀਗਲ
ਉੱਨੀ ਸੌ ਬਹੱਤਰ ਦੇ ਵਿੱਚ ਜੋ ਰੀਗਲ ਸਿਨੇਮਾ ਗੁੰਡਾਗਰਦੀ ਦੇ ਵਿਰੋਧ ਵਿੱਚ ਸਿਨੇਮੇ ਦੇ ਵਿੱਚ ਵਿਦਿਆਰਥੀਆਂ ਦਾ ਇੱਕ ਵੱਡੇ ਮੁਜ਼ਾਹਰੇ ਹੋਏ, ਜਿਹਦੇ 'ਚ ਪੁਲਿਸ ਨਾਲ ਜਿਹੜੀ ਮੁੱਠਭੇੜ ਦੌਰਾਨ ਜਾਂ ਪੁਲਿਸ ਨੇ ਜਿਹੜਾ ਅਤਿਆਚਾਰ ਕੀਤਾ, ਲਾਠੀਚਾਰਜ ਤੋਂ ਲੈ ਗੋਲੀਆਂ ਤੱਕ ਡਾਇਰੈਕਟ ਚਲਾਈਆਂ, ਜਿਹਦੇ ਵਿੱਚ ਵਿਦਿਆਰਥੀ ਬਹੁਤ ਸਾਰੇ ਸ਼ਹੀਦ ਹੋ ਚੁੱਕੇ। ਉਹਨਾਂ ਵਿਦਿਆਰਥੀਆਂ ਦੇ ਸ਼ਹੀਦੀ ਲਈ ਅਸੀਂ ਅੱਜ ਸ਼ਹੀਦੀ ਸ- ਆ, ਸ਼ਰਧਾਂਜਲੀ ਸਮਾਗਮ ਕੀਤਾ ਹੈ। ਅਸੀਂ ਅੱਜ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਕੁਝ ਮੰਗਾਂ ਨੂੰ ਲੈ ਕੇ ਤੇ ਨਾਲ ਹੀ ਜਿਹੜੀ ਇਹ ਇਤਿਹਾਸਕ ਇਮਾਰਤ ਆ, ਇਹਨੂੰ ਬਚਾਉਣ ਦੀ ਮੰਗ ਨੂੰ ਲੈ ਕੇ ਇੱਕ ਜਿਹੜਾ ਇੱਥੇ ਇਕੱਠ ਕੀਤਾ ਹੈ। ਤੇ ਇਸ ਮਾਮਲੇ ਵਿੱਚ ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਇਹ ਸਮਝਦੇ ਹਾਂ ਕਿ ਜਿਸ ਤਰ੍ਹਾਂ ਦਾ ਸੰਕਟ ਉਹਨਾਂ ਦਿਨਾਂ ਦੇ ਵਿੱਚ ਸੀ, ਜਦੋਂ ਬਹੱਤਰ ਦੇ ਵਿੱਚ ਵਿਦਿਆਰਥੀਆਂ ਦਾ ਜਿਹੜਾ ਗੁੱਸਾ ਸੀ ਉਹ ਅਚਾਨਕ ਇੱਕ ਸਿਨੇਮੇ ਦੇ ਖਿਲਾਫ ਉੱਠਦਾ ਹੈਗਾ, ਉਹ ਅੱਜ ਵੀ ਜਿਹੜਾ ਵਿਦਿਆਰਥੀਆਂ ਦਾ ਉਸ ਤਰ੍ਹਾਂ ਦਾ ਗੁੱਸਾ, ਕਿਉਂਕਿ ਵਿਦਿਆਰਥੀਆਂ ਨੂੰ ਨਾ ਤਾਂ ਅੱਜ ਪੜ੍ਹਾਈ ਜਿਹੜੀ ਸ- ਸਹੀ ਤਰ੍ਹਾਂ ਮਿਲ ਰਹੀ ਆ, ਨਾ ਉਹ ਪੜ੍ਹਾਈਆਂ ਜਿਹੜੀਆਂ ਵਿਦਿ- ਪੈਸੇ ਦੇ ਪੱਖੋਂ ਵੀ ਮਹਿੰਗੀਆਂ ਹੁੰਦੀਆਂ ਜਾ ਰਹੀਆਂ ਤੇ ਜਿਹੜੇ ਸਟੂਡੈਂਟ ਪੜ੍ਹ ਲਿਖ ਕੇ ਵੀ ਜਿਹੜਾ ਰੁਜ਼ਗਾਰ ਨਹੀਂ ਹੈ ਸਟੂਡੈਂਟਸ ਨੂੰ।
ਤੇ ਜਿਹੜੇ ਇਸ ਤਰ੍ਹਾਂ ਦੀਆਂ ਇਮਾਰਤਾਂ ਜਿਨ੍ਹਾਂ ਨੇ ਕੋਈ ਸੇਧ ਦੇਣੀ ਹੈ ਕਿ ਵਿਦਿਆਰਥੀ ਕਿਸ ਤਰ੍ਹਾਂ ਸੰਘਰਸ਼ਾਂ ਦੇ ਰਸਤੇ ਪੈਣ, ਕਿਸ ਤਰ੍ਹਾਂ ਜਦੋਂ ਸ਼ਹੀਦਾਂ ਨਾਲ ਜੁੜਨ ਦੀ ਗੱਲ ਆਉਂਦੀ ਹੈ, ਜਦੋਂ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਦੀ ਗੱਲ ਚੱਲਦੀ ਹੈ, ਤਾਂ ਅਸੀਂ ਉਦੋਂ ਦੇਖਦੇ ਹਾਂ ਕਿ ਇੱਥੇ ਜਿਹੜਾ ਉਹਨਾਂ ਇਮਾਰਤਾਂ ਨੂੰ ਖੰਡਰ ਬਣਦੇ ਬਣ ਰਹੀਆਂ ਹੈਗੀਆਂ ਤੇ ਸਰਕਾਰ ਕਿਸੇ ਵੀ ਇਮਾਰਤ ਨੂੰ ਸਾਂਭ ਨਹੀਂ ਰਹੀ। ਨਾ ਤਾਂ ਵਿਦਿਆਰਥੀਆਂ ਦੇ ਕਿਸੇ ਮੁੱਦੇ ਵੱਲ ਧਿਆਨ ਆ, ਨਾ ਹੀ ਜਿਹੜਾ ਨੌਜਵਾਨ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਆ ਉਹਨਾਂ ਦੇ ਰੁਜ਼ਗਾਰ ਦਾ ਕੋਈ ਇਸ ਸਰਕਾਰ ਕੋਲ ਹੱਲ ਹੈ। ਉਹਦੇ ਵਿੱਚੋਂ ਅਸੀਂ ਇਹ ਦੇਖਦੇ ਹਾਂ ਕਿ ਜਿਸ ਤਰ੍ਹਾਂ ਦਾ ਇਹ ਘੋਲ ਉੱਨੀ ਸੌ ਬਹੱਤਰ ਦੇ ਵਿੱਚ ਚੱਲਿਆ, ਉਸ ਤਰ੍ਹਾਂ ਦੇ ਸੰਘਰਸ਼ਾਂ ਦੀ ਲੋੜ ਆ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਮੰਗਾਂ ਜਿਹੜੀਆਂ ਸਾਡੀਆਂ, ਜਿਸ ਤਰ੍ਹਾਂ ਕਿ ਨਵੀਂ ਸਿੱਖਿਆ ਨੀਤੀ ਕੇਂਦਰ ਸਰਕਾਰ ਲੈ ਕੇ ਆਈ ਆ, ਕਿਸ ਤਰ੍ਹਾਂ ਨਵੀਂ ਸਿੱਖਿਆ ਨੀਤੀ ਰਾਹੀਂ ਵਿਦਿਆਰਥੀਆਂ ਤੋਂ ਐਜੂਕੇਸ਼ਨ ਖੋਹੀ ਜਾਣੀ ਹੈ, ਕਿਸ ਤਰ੍ਹਾਂ ਸਰਕਾਰੀ ਅਦਾਰੇ ਪ੍ਰਾਈਵੇਟ ਕੀਤੇ ਜਾਣੇ ਆ, ਉਹ ਸਾਰੀ ਜੀ ਸਾਰੀ ਜਿਹੜੀ ਸਿੱਖਿਆ ਨੀਤੀ ਜਿਹੜੀ ਕੇਂਦਰ ਸਰਕਾਰ ਬਣਾ ਕੇ ਸਾਡੇ ਤੇ ਥੋਪ ਰਹੀ ਆ। ਅਸੀਂ ਇਹ ਮੰਗ ਕਰ ਰਹੇ ਹਾਂ ਕਿ ਜਿਹੜੀ ਪੰਜਾਬ ਸਰਕਾਰ ਆਪਦੀ ਸਿੱਖਿਆ ਨੀਤੀ ਆਪ ਬਣਾਵੇ ਤੇ ਜਿਹੜਾ ਸਿੱਖਿਆ ਦਾ ਜਿਹੜਾ ਪੂਰਾ ਦਾ ਪੂਰਾ ਵਿਸ਼ਾ ਉਹ ਸੰਵਿਧਾਨ ਦੀ ਜਿਹੜੀ ਰਾਜ ਸੂਚੀ ਵਿੱਚ ਸ਼ਾਮਲ ਹੋਣਾ ਚਾਹੀਦਾ। ਤੇ ਨਾਲ ਹੀ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਰੁਜ਼ਗਾਰ ਆ ਪੰਜਾਬ ਦੇ ਵਿੱਚ, ਸਰਕਾਰੀ ਜਾਂ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਜਿਹੜਾ ਰੁਜ਼ਗਾਰ ਆ, ਉਹਦੇ ਵਿੱਚ ਪੰਜਾਬ ਵਾਸੀਆਂ ਲਈ ਨੱਬੇ ਫੀਸਦੀ ਜਿਹੜਾ ਰਾਖਵਾਂਕਰਨ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤੇ ਨੌਕਰੀਆਂ ਦੇ ਵਿੱਚ ਬਾਹਰੋਂ ਬਾਹਰਲੇ ਸੂਬਿਆਂ ਤੋਂ ਜਿਹੜੇ ਮੁੰਡੇ ਕੁੜੀਆਂ ਆ ਕੇ ਲੱਗ ਰਹੇ ਆ, ਜਿਨ੍ਹਾਂ ਨੂੰ ਇੱਥੋਂ ਦਾ ਨਾ ਤਾਂ ਕਲਚਰ ਪਤਾ, ਨਾ ਪੰਜਾਬੀ ਤੱਕ, ਪੰਜਾਬੀ ਭਾਸ਼ਾ ਤੱਕ ਨਹੀਂ ਪਤਾ, ਉਹ ਸਾਡੇ ਜਿਹੜੇ ਅਫਸਰ ਬਣ ਕੇ ਨੌਕਰੀਆਂ 'ਚ ਆ ਜਾਂਦੇ ਆ। ਅਸੀਂ ਇਹ ਮੰਗ ਕਰ ਰਹੇ ਹਾਂ ਕਿ ਪੰਜਾਬ ਵਿੱਚ ਜਿਸ ਤਰ੍ਹਾਂ ਹਰਿਆਣਾ, ਰਾਜਸਥਾਨ ਦੇ ਵਿੱਚ ਕਾਨੂੰਨ ਬਣਿਆ ਹੋਇਆ, ਪੰਜਾਬ ਸਰਕਾਰ ਵੀ ਇਹ ਕਾਨੂੰਨ ਬਣਾਵੇ ਕਿ ਪੰਜਾਬ ਵਾਸੀਆਂ ਲਈ ਰੁਜ਼ਗਾਰ ਦੇ ਵਿੱਚ ਨੱਬੇ ਫੀਸਦੀ ਰਾਖਵਾਂਕਰਨ ਹੋਊਗਾ। ਤੇ ਨਾਲ ਸਾਡੀ ਤੀਸਰੀ ਮੰਗ ਇਹ ਆ ਕਿ ਜਿਹੜਾ ਇਹ ਇਤਿਹਾਸਕ ਇਮਾਰਤ ਆ ਮੋਗੇ ਦੇ ਵਿੱਚ, ਜਿਹੜੀ ਇੱਕ ਵਿਦਿਆਰਥੀ ਘੋਲ ਦਾ ਇੱਕ ਪ੍ਰਤੀਕ ਆ, ਜਿਹੜਾ ਇਹ ਸਾਡੇ ਇਤਿਹਾਸ ਦੇ ਵਿੱਚ ਇੱਕ ਜਿਹੜਾ ਮੀਲ ਪੱਥਰ ਆ, ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਇਤਿਹਾਸਕ ਇਮਾਰਤ ਨੂੰ ਮਿਊਜ਼ੀਅਮ ਦੇ ਵਿੱਚ ਤੇ ਲਾਇਬ੍ਰੇਰੀ ਦੇ ਵਿੱਚ ਤਬਦੀਲ ਕੀਤਾ ਜਾਵੇ। ਕੁਝ ਇਸ ਇਲਾਕੇ ਦੇ ਕੁਝ ਮਾਫੀਆ ਦੀ ਇੱਥੇ ਅੱਖ ਹੈਗੀ ਹੈ ਕਿ ਇਸ ਜਿਹੜਾ ਅਦਾਰੇ ਨੂੰ, ਇਸ ਜਗ੍ਹਾ ਨੂੰ ਦਬਾ ਲਿਆ ਜਾਵੇ, ਇਹਨੂੰ ਕੋਈ ਪਾਰਕਿੰਗ ਲੋਟ ਜਾਂ ਇਹਨੂੰ ਕੋਈ ਸਿਨੇਮਾ ਕੁਝ ਮਾਲ ਟਾਈਪ ਦੀ ਚੀਜ਼ ਬਣਾ ਦਿੱਤੀ ਜਾਵੇ। ਪਰ ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਇਹ ਮੰਗ ਕਰ ਰਹੇ ਹਾਂ ਕਿ ਇਹਨੂੰ ਜਿਹੜੀ ਇਤਿਹਾਸਕ ਇਮਾਰਤ ਦੇ ਤੌਰ ਤੇ ਵਿਕਸਿਤ ਕੀਤਾ ਜਾਣਾ ਚਾਹੀਦਾ।
ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਜਿਹੜੀ ਬਰਸੀ ਮਨਾਈ ਗਈ ਹੈ, ਨੌਜਵਾਨ ਭਾਰਤ ਸਭਾ ਵੱਲੋਂ ਸ਼ਾਮਿਲ ਸੀਗੇ। ਅਸੀਂ ਇੱਕ ਤਾਂ ਇਹ ਯਾਦਗਾਰ ਨੂੰ ਸਾਂਭਿਆ ਜਾਵੇ, ਇਹਦੀ ਜਿਹੜੀ ਖਸਤਾ ਹਾਲਤ ਬਣੀ ਹੋਈ ਆ, ਸਰਕਾਰ ਇਹਦੇ ਵੱਲ ਧਿਆਨ ਦੇਵੇ। ਇੱਥੇ ਵਿਦਿਆਰਥੀਆਂ ਦੀ ਮਰਜ਼ੀ ਅਨੁਸਾਰ ਜਿਹੜੀ ਯਾਦਗਾਰ ਆ ਉਸਰਨੀ ਚਾਹੀਦੀ ਆ। ਇੱਥੇ ਇੱਕ ਕਮੇਟੀ ਬਣਾ ਕੇ, ਜਿਹ 'ਚ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਵੀ ਬੰਦੇ ਹੋਣ ਤੇ ਵਿਦਿਆਰਥੀ ਜਥੇਬੰਦੀ ਵੱਲੋਂ ਬੰਦੇ ਹੋਣ, ਉਹ ਬੈਠ ਕੇ ਤੈਅ ਕਰਨ ਕਿ ਇੱਥੇ ਕੀ ਕੀਤਾ ਜਾ ਸਕਦਾ, ਕਿਸ ਤਰ੍ਹਾਂ ਦੀ ਯਾਦਗਾਰ ਉਸਾਰੀ ਜਾਣੀ ਚਾਹੀਦੀ ਹੈ। ਦੂਸਰਾ, ਅਸੀਂ ਇਹ ਬਰਸੀ ਇਸ ਕਰਕੇ ਮਨਾ ਰਹੇ ਹਾਂ ਕਿਉਂਕਿ ਪੰਜਾਬ ਦੇ ਜਿਹੜੇ ਨੌਜਵਾਨ ਆ, ਉਹਨਾਂ ਦੇ ਨਾਇਕ ਬਦਲੇ ਜਾ ਰਹੇ ਆ। ਉਹਨਾਂ ਦੇ ਨਾਇਕ ਫਿਲਮੀ ਐਕਟਰ, ਗਾਇਕ ਜਾਂ ਗੈਂਗਸਟਰ ਬਣਾਏ ਜਾ ਰਹੇ ਆ, ਜਿਹਦੇ ਕਰਕੇ ਪੰਜਾਬ ਦੀ ਜਵਾਨੀ ਕੁਰਾਹੇ ਪੈ ਰਹੀ ਹੈ। ਕੋਈ ਨਸ਼ਿਆਂ ਵਾਲੇ ਪਾਸੇ ਆ, ਕੋਈ ਗੈਂਗਵਾਰ ਵਾਲੇ ਪਾਸੇ ਹੈਗਾ, ਕੋਈ ਹੋਰ ਮਾੜੀਆਂ ਲਾਹਨਤਾਂ ਦਾ ਸ਼ਿਕਾਰ ਹੋ ਰਿਹਾ।
ਜਿਹੜੇ ਨਾਇਕ ਉਸਾਰੇ ਗਏ ਆ ਨਕਲੀ, ਉਹਨਾਂ ਤੇ ਇਸ ਤਰ੍ਹਾਂ ਦੀ ਸੇਧ ਹੀ ਲਈ ਜਾ ਸਕਦੀ ਜਿਹਦੇ ਕਰਕੇ ਜਵਾਨੀ ਗਰਕ ਰਹੀ ਹੈ। ਪੰਜਾਬ ਦੀ ਜਵਾਨੀ ਨੂੰ ਸਹੀ ਪਾਸੇ ਲਿਆਉਣ ਵਾਸਤੇ ਜਿਹੜੇ ਅਸਲੀ ਨਾਇਕ ਆ, ਜਿਹੜੇ ਸਾਡੇ ਵਾਸਤੇ ਸ਼ਹੀਦ ਹੋਏ ਆ, ਸਾਡੇ ਵਾਸਤੇ ਕੁਰਬਾਨੀਆਂ ਕਰ ਗਏ, ਜੇ ਉਹ ਅਸਲੀ ਨਾਇਕ ਬਣਨਗੇ ਫੇਰ ਹੀ ਪੰਜਾਬ ਦੀ ਜਵਾਨੀ ਠੀਕ ਪਾਸੇ ਆ ਸਕਦੀ ਹੈ। ਤੇ ਸਾਡੇ ਅਸਲੀ ਨਾਇਕ ਉਹੀ ਆ ਜਿਹੜੇ ਆਪਣੇ ਸਮੇਂ ਤੇ ਆਪਣੀਆਂ ਹਕੂਮਤਾਂ ਦੇ ਖਿਲਾਫ ਮੱਥੇ ਲਾਉਂਦੇ ਰਹੇ ਆ। ਉਹ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਆ, ਊਧਮ ਸਿੰਘ ਆ, ਕਰਤਾਰ ਸਿੰਘ ਸਰਾਭਾ, ਮੋਗਾ ਰੀਗਲ ਸਿਨੇਮਾ ਗੋਲੀਕਾਂਡ ਦੇ ਸ਼ਹੀਦ ਹੈਗੇ ਆ, ਪੰਜਾਬ ਸਟੂਡੈਂਟਸ ਯੂਨੀਅਨ ਦੇ ਤਮਾਮ ਉਹ ਸ਼ਹੀਦ ਜਿਹੜੇ ਲੋਕਾਂ ਵਾਸਤੇ ਲੜਦੇ ਹੋਏ ਸ਼ਹੀਦ ਹੋਏ ਆ। ਇਹ ਸਾਰੇ ਜਿਹੜੇ ਸ਼ਹੀਦ ਆ, ਇਹ ਨਾਇਕ ਜਿਹੜੇ ਉੱਭਰਨੇ ਚਾਹੀਦੇ ਆ। ਇਹ ਨਾਇਕ ਤਾਂ ਹੀ ਉੱਭਰਨਗੇ ਜੇ ਉਹਨਾਂ ਦੀਆਂ ਬਰਸੀਆਂ ਮਨਾਈਆਂ ਜਾਣਗੀਆਂ, ਜੇ ਇਹ ਯਾਦਗਾਰਾਂ ਬਚਣਗੀਆਂ। ਇਸ ਕਰਕੇ ਅਸੀਂ ਅੱਜ ਦੀ ਜਿਹੜੀ ਬਰਸੀ ਉਹ ਮਨਾਈ। ਇਸ ਬਰਸੀ 'ਚ ਹਮੇਸ਼ਾ ਹੀ ਅਹ, ਕਿਰਤੀ ਕਿਸਾਨ ਯੂਨੀਅਨ, ਪੇਂਡੂ ਮਜ਼ਦੂਰ ਯੂਨੀਅਨ ਤੇ ਹੋਰ ਜਿਹੜੀਆਂ ਇਨਕਲਾਬੀ ਲਹਿਰ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ, ਉਹ ਹਮੇਸ਼ਾ ਆਉਂਦੀਆਂ, ਸਾਥ ਦਿੰਦੀਆਂ। ਅਧਿਆਪਕ ਜਥੇਬੰਦੀਆਂ ਵੀ ਸ਼ਾਮਲ ਹੁੰਦੀਆਂ, ਹੋਰ ਮੁਲਾਜ਼ਮ ਜਥੇਬੰਦੀਆਂ ਵੀ ਸ਼ਾਮਲ ਹੁੰਦੀਆਂ ਹੈਗੀਆਂ, ਕਿਉਂਕਿ ਇਹ ਸ਼ਹੀਦ ਸਾਰੀ ਲਹਿਰ ਦੇ ਸ਼ਹੀਦ ਆ ਤੇ ਲਹਿਰ ਨਾਲ ਜੁੜਿਆ ਹੋਇਆ ਹਰ ਇੱਕ ਬੰਦਾ ਜਿਹੜਾ ਹੈਗਾ ਉਹ ਆਪਦੇ ਆਪ ਨੂੰ ਗੈਰ ਹਾਜ਼ਰ ਨਹੀਂ ਕਰਨਾ ਚਾਹੁੰਦਾ। ਹਰ ਇੱਕ ਆਪਣੀ ਹਾਜ਼ਰੀ ਭਰਦਾ ਤੇ ਆਪਣੇ ਸ਼ਹੀਦਾਂ ਨੂੰ ਨਤਮਸਤਕ ਹੁੰਦਾ। ਅਸੀਂ ਅੱਜ ਤੋਂ ਸਾਲ ਪਹਿਲਾਂ ਜਦੋਂ ਗੱਲਬਾਤ ਚੱਲੀ ਸੀ ਪ੍ਰਸ਼ਾਸਨ ਨਾਲ, ਡੀਸੀ ਨੂੰ ਅਸੀਂ ਮਿਲੇ ਸੀਗੇ ਤੇ ਉਹਨਾਂ ਨੂੰ ਅਸੀਂ ਸਾਰੀ ਜਾਣਕਾਰੀ ਦਿੱਤੀ ਸੀ ਵੀ ਅਸੀਂ ਕੀ ਚਾਹੁੰਦੇ ਆ। ਪਰ ਸਰਕਾਰ ਨੇ, ਪ੍ਰਸ਼ਾਸਨ ਨੇ ਗੱਲਬਾਤ ਸਹੀ ਰਾਹ ਤੇ ਸਹੀ ਤਰੀਕੇ ਨਾਲ ਤੋਰਨ ਦੀ ਬਜਾਏ ਆਪਣੀ ਪੱਧਰ ਤੇ ਅਸੀਂ ਉਹਨੂੰ ਕਹਿੰਦੇ ਕਿ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ। ਕਿਤੇ ਹਰਜੋਤ ਕਮਲ ਨੇ ਕੋਸ਼ਿਸ਼ ਕੀਤੀ ਕਿ ਇੱਥੇ ਤਿੰਨ ਕਰੋੜ ਰੁਪਇਆ ਲਾ ਦਿਓ, ਆਪਣੀ ਮਰਜ਼ੀ ਦੀ ਜਿਹੜੀ ਆ ਉਸਾਰੀ ਕਰਵਾ ਦਿਓ। ਕਿਤੇ ਪ੍ਰਸ਼ਾਸਨ ਨੇ ਕੋਸ਼ਿਸ਼ ਕਰ ਦਵੇ ਇੱਥੇ ਪਾਰਕਿੰਗ ਬਣਾ ਦਾਂਗੇ, ਇੱਥੇ ਕਿਸੇ ਦੇ ਕੈਰਮ ਬੋਰਡ ਜਾਂ ਤਾਸ਼ ਖੇਡਣ ਵਾਸਤੇ ਜਗ੍ਹਾ ਬਣਾ ਦਾਂਗੇ। ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਮੁੱਢੋਂ ਰੱਦ ਕਰਦੇ ਹਾਂ। ਸਾਡੀ ਇਹ ਮੰਗ ਹੈਗੀ ਆ ਕਿ ਵਿਦਿਆਰਥੀ ਜਥੇਬੰਦੀ ਨੂੰ ਭਰੋਸੇ 'ਚ ਲੈ ਕੇ ਸ਼ਹੀਦਾਂ ਦੀ ਜਿਹੜੀ ਯਾਦਗਾਰ ਇਸ ਤਰ੍ਹਾਂ ਦੀ ਬਣਨੀ ਚਾਹੀਦੀ ਜਿਹਨਾਂ ਸ਼ਹੀਦਾਂ ਦਾ ਜਿਹੜਾ ਅ, ਸਨਮਾਨ ਬਹਾਲ ਹੋਵੇ। ਪ੍ਰਸ਼ਾਸਨ ਤੇ ਸਰਕਾਰ ਹਜੇ ਇਸ ਪਲ ਤੁਰ ਨਹੀਂ ਰਹੇਗੇ। ਹਮੇਸ਼ਾ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਰਹਿੰਦਾ ਹੈਗਾ। ਅਸੀਂ ਹੁਣ ਮਜਬੂਰ ਕਰਾਂਗੇ ਤੇ ਐਜੀਟੇਸ਼ਨ ਵੀ ਕਰਾਂਗੇ ਕਿ ਸਰਕਾਰ ਇਸ ਯਾਦਗਾਰ ਨੂੰ ਸਾਂਭੇ। ਇਹਦੀ ਬਿਲਡਿੰਗ ਡਿੱਗਣ ਵਾਲੀ ਹੈ, ਇਹਦਾ ਕੋਈ ਰੱਖ ਰਖਾਵ ਨਹੀਂ ਹੈਗਾ। ਸਾਂਭ ਕੇ ਸ਼ਹੀਦਾਂ ਦੇ ਨਾਂ ਤੇ ਯਾਦਗਾਰ ਤੇ ਲਾਇਬ੍ਰੇਰੀ ਉਸਾਰੀ ਜਾਵੇ। ਅਸੀਂ ਅੱਜ ਬਰਸੀ ਮਨਾਈ ਹੈ ਤੇ ਪੰਜਾਬ ਸਟੂਡੈਂਟ ਯੂਨੀਅਨ ਜਿੱਦਾਂ ਦਾ ਸੱਦਾ ਦਊਗੀ, ਇਹ ਸੰਘਰਸ਼ ਉਸ ਤਰ੍ਹਾਂ ਅਸੀਂ ਅੱਗੇ ਵਧਾਵਾਂਗੇ।